ਕੋਈ ਗੱਲ ਨਹੀਂ।
ਅੰਕਲ, ਕੀ ਨਾਂ ਹੈ ਤੁਹਾਡਾ?
ਸਲਾਮਤ ਮਸੀਹ।
ਕਿਹੜੇ ਪਿੰਡ ਦੇ ਹੋ?
ਵਿਰਕ ਤਲਵੰਡੀ।
ਗੱਲ ਕੀ ਹੋਈ ਹੈ?
ਗੱਲ ਮੈਂ ਤਾਂ ਡੰਗਰ ਵੇਖਣ ਦਿਆ ਬਾਹਰ।
ਹਾਂ।
ਉੱਥੇ ਵੀ ਇਹਨਾਂ ਪਤਾ ਨੀ ਕੀ ਹੋਇਆ, ਮੈਂ ਬਾਥਰੂਮ ਕਰਨ ਲੱਗਾ ਤੇ ਉਹ ਇੱਕਦਮ ਗੋਲੀ ਚਲਾਤੀ ਹੈ ਪਤਾ ਨਹੀਂ।
ਕੌਣ ਹੈ ਜਿਹਨਾਂ ਨੇ ਗੋਲੀ ਚਲਾਈ?
ਪਿੰਡ ਦੇ ਹੀ।
ਨਹੀਂ, ਕੀ ਨਾਂ ਉਹਨਾਂ ਦਾ?
ਕੰਨਾ ਨਾ ਪੱਕਾ ਨਹੀਂ ਹੈ ਪਤਾ ਜਦ ਕੀ ਉਹ ਨਾਮ ਦਾ ਕੱਚਾ ਹੀ ਹੈ ਉਹ।
ਕੀ ਕਹਿੰਦੇ ਆ?
ਕੀ ਹੈ?
ਕਿਉਂ ਮਾਰੀਆਂ ਗੋਲੀਆਂ? ਤੁਹਾਡੀ ਕਿਉਂ ਮਾਰੀ?
ਕ- ਉਹ ਆਪ ਜਾਂਦੀ ਮੈਂ ਲੜਦੇ ਤੇ ਨਾ ਦੂਜੀ ਪਾਰਟੀ ਹੋ ਰਹੀ।
ਹਾਂ।
ਉਹ ਆਪ ਜਾਂਦੀ ਲੜਨ ਦੇ ਆ।
ਹਾਂ।
ਮੈਂ ਤਾਂ ਇਹਦਾ ਆਪਣੇ ਧਿਆਨ ਕਰ- ਕੰਮ ਬਾਹਰ ਸਾਫ ਕਰਨ ਡੰਗਰਾਂ ਦਾ ਨਾਲ ਝਾਤੀ ਮਾਰ।
ਕਿੱਥੇ ਲੱਗੀ ਗੋਲੀ ਤੁਹਾਡੇ?
ਆਹ ਲੱਤ ਤੇ ਲੱਗੀ।
ਪੱਟ ਤੇ ਵੱਜੀ ਆ?
ਪੱਟ ਤੇ ਪੱਟ। ਹਾਂਜੀ।
ਕਿਹਨੇ ਲਿਆਂਦਾ ਫਿਰ ਇੱਥੇ?
ਇੱਥੇ ਮੈਂ ਧੀਏ ਮੁੰਡੇ ਦੇ ਮੁੰਡਿਆਂ ਨੇ।
ਹਾਂ ਹਾਂ।
ਹਾਂਜੀ।
ਕੀ ਮੰਗਦੇ ਹੋ?
ਉਹਨਾਂ ਨੇ ਸਾਫ ਚਾਹੀਦਾ ਮੈਨੂੰ।
ਕੰਮ ਕਰਦੇ ਨੂੰ ਗੋਲੀ ਮਾਰ ਦਿੱਤੀ?
ਹਾਂਜੀ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਇਹ?
ਇਹ ਦੋ ਕੁ ਵਜੇ ਦਾ ਕੰਮ ਟਾਈਮ।
ਰਾਤ ਦੀ?
ਹਾਂਜੀ।
ਰਾਤ ਦੋ ਵਜੇ?
ਦੋ ਵਜੇ ਦੋ।
ਇਸ ਗੱਲ ਤੋਂ ਲੜੇ ਨਹੀਂ ਪਤਾ ਵੀ?
ਇਹ ਨਹੀਂ ਪਤਾ ਵੀ ਕਿਹੜੇ ਗੱਲ ਤੋਂ ਲੜੀ।
ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਮਾਰੀਆਂ ਕਿ ਇੱਕੋ ਨੇ ਮਾਰੀਆਂ?
ਨਹੀਂ, ਇੱਕੋ ਨੇ ਮਾਰੀਆਂ।
ਇੱਕੋ ਨੇ ਮਾਰੀਆਂ?
ਹਾਂਜੀ।
ਹੋਰ ਵੀ ਕਿਸੇ ਦੇ ਲੱਗੀ ਹੈ ਗੋਲੀ?
ਨਹੀਂ, ਹੋਰ ਨਹੀਂ ਕਿਸੇ ਦੇ ਵੀ ਲੱਗੀ।
ਤੁਹਾਡੇ ਹੀ ਲੱਗੀ ਹੈ?
ਲੱਗੀ। ਮੈਂ ਤਾਂ ਇੱਦਾਂ ਆਇਆ ਤੇ ਤੂੰ ਸਾਫ਼ ਕਰਨ ਆਇਆ।
ਹਾਂ।
ਇਹ ਉੱਥੋਂ ਦੌੜੇ ਆਏ, ਮੋਟਰਸਾਈਕਲ ਲਾ ਕੇ ਤੇ ਦੌੜੇ ਆਏ ਤੇ ਉਹਨਾਂ ਦੇ ਮਗਰ ਚੜੇ ਆ।
ਹਾਂ।
ਮੈਂ ਬਾਥਰੂਮ ਕਰਨ ਡਿਆ।
ਤੁਹਾਡੇ ਮੁਹੱਲੇ ਦੇ ਹੀ ਆ?
ਸਾਡੇ ਪਿੰਡ ਦੇ ਹੀ ਆ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਮੈਂ ਮੈਨੂੰ ਇਨਸਾਫ ਚਾਹੀਦਾ, ਮੈਨੂੰ ਮੇਰਾ ਇਲਾਜ ਕਰ ਦੇਣ।
ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਦੋ ਤਿੰਨ ਜੀ।
ਤਿੰਨ।
ਤਿੰਨ ਬੱਚੇ। ਕੋਈ ਇਨਸਾਫ ਚਾਹੀਦਾ ਮੈਨੂੰ।
ਹਾਂ।
ਹਾਂਜੀ।
ਕੀ ਨਾਂ ਆ ਤੁਹਾਡਾ ਤੇ ਕੀ ਪੇਸ਼ੈਂਟ ਦਾ ਤੁਹਾਡਾ ਕੀ ਲੱਗਦਾ ਸੀ?
ਮੇਰਾ ਇਹ ਭਣਵਈਆ ਜੇ ਤੇ ਪਿੰਡ ਫਤਿਹ ਨਗਰ ਮੇਰਾ, ਮੈਂ ਪਿੰਡ ਫਤਿਹ ਨਗਰ ਦੀ ਰਹਿਣ ਵਾਲੀ ਹਾਂ।
ਹਾਂ।
ਮੇਰਾ ਭਣਵਈਆ ਰਾਤ ਦੇ ਕੱਲ੍ਹ ਦੇ ਦੋ ਵਜੇ ਤੇ ਉਹਨਾਂ ਨੂੰ ਗੋਲੀ ਵੱਜੀ ਆ। ਕੋਈ ਇਨਸਾਫ ਨਹੀਂ, ਕੋਈ ਨਹੀਂ ਉਹਨਾਂ ਨੂੰ ਮਿਲਿਆ, ਨਾ ਉਹਨਾਂ ਦਾ ਕੋਈ ਕਾਰਵਾਈ ਪਿੱਛੇ ਆਈ ਆ, ਕਿਉਂਕਿ ਉਹਨਾਂ ਨੂੰ ਇਨਸਾਫ ਚਾਹੀਦਾ। ਉਹਦੇ ਤਿੰਨ ਬੱਚੇ ਨੇ, ਉਹਨਾਂ ਦੇ ਅਜੇ ਤੱਕ ਕੋਈ ਨਹੀਂ ਪਿੱਛੇ ਆਇਆ। ਉਹਨਾਂ ਦੀ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ, ਪੂਰਾ ਸਾਨੂੰ ਖਰਚਾ ਚਾਹੀਦਾ ਵਾ, ਕਿਉਂਕਿ ਅਜੇ ਤੱਕ ਨਾ ਤੇ ਕੋਈ ਆਇਆ, ਜਿੰਨੇ ਤੱਕ ਤੇ ਕੋਈ ਕਾਰਵਾਈ ਨਹੀਂ ਹੁੰਦੀ। ਸਾਡੀ ਇਹ ਵਾ ਕਿ ਸਾਨੂੰ ਪੂਰਾ ਖਰਚਾ ਚਾਹੀਦਾ ਵਾ, ਜਿੰਨ ਤੱਕ ਉਹਨਾਂ ਦੀ ਇੱਥੇ ਹਸਪਤਾਲ ਵਿੱਚ ਜਿੰਨਾ ਖਰਚਾ ਉਹਨਾਂ ਨੂੰ ਚਾਹੀਦਾ ਵਾ। ਜੋ ਹਸਪੀਟਲ ਵਿੱਚ ਵਾ, ਉਹਨਾਂ ਦੇ ਕੱਲ੍ਹ ਦੇ ਰਾਤ ਦੇ ਦੋ ਵਜੇ ਪ- ਪੱਟ ਦੀ ਹੱਡੀ ਜਿਹੜੀ ਟੁੱਟ ਗਈ ਆ ਤੇ ਉਹਨਾਂ ਨੂੰ ਖਰਚਾ ਚਾਹੀਦਾ, ਸਾਨੂੰ ਪੂਰਾ ਇਨਸਾਫ ਚਾਹੀਦਾ। ਗੋਲੀ ਵੱਜੀ ਤਾਂ ਮਾਰ ਕੇ ਸੁੱਟ ਗਏ, ਯਾਨੀ ਕਿ ਉਹਨਾਂ ਦਾ ਪਿੱਛਾ ਕਰਨ ਵੀ ਨਹੀਂ ਅਜੇ ਤੱਕ ਆਈ। ਉਹਨਾਂ ਨੂੰ ਸਾਨੂੰ ਪੂਰਾ ਇਨਸਾਫ ਚਾਹੀਦਾ ਤੇ ਖਰਚਾ ਚਾਹੀਦਾ, ਜਲਦ ਤੋਂ ਜਲਦ ਉਹਨਾਂ ਦੀ ਕਾਰਵਾਈ ਕੀਤੀ ਜਾਏ। ਹਾਂਜੀ, ਜੋ ਜੋ- ਜਿਹੜੇ ਜੋ- ਅਹ ਦੋਸ਼ੀ ਨੇ, ਜਿਹੜੇ ਮਤਲਬ ਕਿ ਆਹ ਕਰਕੇ ਚਲੇ ਗਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਪੁਲਿਸ ਦੀ ਜਿਹੜੀ ਕਾਰਵਾਈ ਉਹ ਕਰਨੀ ਚਾਹੀਦੀ, ਜਿਹੜੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਤੁਹਾਡੇ ਕੋਲ ਇੱਕ ਪੇਸ਼ੈਂਟ ਆਇਆ ਆ ਜਿਹਦੀ ਗੋਲੀ ਵੱਜੀ ਆ, ਕੀ ਪੋਜੀਸ਼ਨ ਹੈਗੀ ਆ ਉਹਦੀ, ਕਿੱਥੇ ਕਿੱਥੇ ਉਹਦੇ ਫ੍ਰੈਕਚਰ ਹੋਇਆ?
ਵੇਖੋ ਜੀ, ਸਾਡੇ ਕੋਲ ਇਹ ਮਰੀਜ਼ ਆਇਆ ਸਵੇਰੇ ਮਾਰਨਿੰਗ ਤੇ ਸਾਢੇ ਕੁ ਪੰਜ ਵਜੇ ਆਇਆ ਸਾਡੇ ਕੋਲ ਮਰੀਜ਼। ਇਹ ਮਰੀਜ਼ ਦੇ ਕਹਿੰਦੇ ਗਨ ਸ਼ੂਟ ਹੋਇਆ, ਇੰਜਰੀ ਹੋਈ ਦੀ ਹੈ, ਜਿਹਦੇ ਕਰਕੇ ਉਹਨਾਂ ਦੇ ਸੱਜੇ ਪੱਟ ਦੇ ਵਿੱਚ ਉਹਨਾਂ ਦੇ ਫ੍ਰੈਕਚਰ ਹੋ ਗਿਆ ਵਾ ਗੋਲੀ ਵੱਜਣ ਦੇ ਨਾਲ, ਤੇ ਜਿਹਦੇ ਕਰਕੇ ਉਹਨਾਂ ਦਾ ਆਪਰੇਟ ਕਰਨਾ ਪੈਣਾ ਵਾ। ਪਰ ਉਹਦੀ ਫਿਟਨੈਸ ਤੇ ਹੀ ਉਹਦਾ ਡਿਪੈਂਡ ਆ। ਉਹਨਾਂ ਦੀ ਅੱਜ ਅੱਜ ਫਿਟਨੈਸ ਕਰਕੇ ਤੇ ਅੱਜ ਸ਼ਾਮ ਨੂੰ ਚਾਹੇ ਸਵੇਰੇ ਉਹਨਾਂ ਦਾ ਆਪਰੇਟ ਕਰਾਂਗੇ ਉਹਨਾਂ ਦਾ।
ਪਤਾ ਲੱਗਾ ਕਿੱਥੋਂ ਦਾ ਪੇਸ਼ੈਂਟ ਹੈ?
ਤੇ ਵਿਰਕ ਤਲਵੰਡੀ ਦਾ ਹੈਗਾ ਜੀ।
ਕਿੰਨੀ ਕੀ ਏਜ ਆ ਪੇਸ਼ੈਂਟ ਦੀ?
ਪੇਸ਼ੈਂਟ ਦੀ ਏਜ ਹੈ ਪਚਵੰਜਾ ਸੱਠ ਦੇ ਵਿੱਚ ਏਜ ਹੈ ਉਹਨਾਂ ਦੀ।
ਮਤਲਬ ਇਹਦਾ ਪੱਟ ਦਾ ਆਪਰੇਸ਼ਨ ਹੋਏਗਾ?
ਪੱਟ ਦੇ ਹੱਡੀ ਟੁੱਟ ਗਈ ਹੋਈ ਆ, ਸ਼ਾਫਟ ਇੰਜਰੀ ਆ, ਉਹਨਾਂ ਦਾ ਆਪਰੇਟ ਹੀ ਹੋਣਾ ਉਹਨਾਂ ਦਾ।